ਕਰਮਚਾਰੀ ਰੈਗੂਲਰ ਹੀ ਆ, ਉਹ ਵੀ ਸਾਡੇ ਕਰਮਚਾਰੀ ਆ। ਜੇ ਉਹਦੇ ਨਾਲ ਇਹ ਘਟਨਾ ਵਾਪਰੀ ਹੁੰਦੀ ਤਾਂ ਉਹਦੇ ਵਾਰਸ ਨੂੰ ਪੱਕੀ ਨੌਕਰੀ ਦੀ ਗਾਰੰਟੀ ਵੀ ਹੋਣੀ ਸੀ, ਉਹਦੇ ਵਾਰਸ ਨੂੰ ਕਾਨੂੰਨ ਮੁਤਾਬਕ ਮੁਆਵਜ਼ਾ ਵੀ ਹੋਣਾ ਸੀ ਤੇ ਉਹਦੇ ਵਾਰਸ ਨੂੰ ਪੈਨਸ਼ਨ ਦੀ ਗਾਰੰਟੀ ਵੀ ਹੋਣੀ ਸੀ। ਫਿਰ ਆਹ ਗੱਲ ਸਾਨੂੰ ਕਿਉਂ ਨਹੀਂ ਹੈ? ਇਹ ਗੱਲ ਅਸੀਂ ਇੱਥੋਂ ਦੀ ਬੋਰਡ ਮੈਨੇਜਮੈਂਟ ਨੂੰ ਪੁੱਛਣਾ ਚਾਹੁੰਦੇ ਹੈਗੇ ਆ। ਇਸ ਕਰਕੇ ਇਸ ਗੱਲ ਵਾਸਤੇ ਅਸੀਂ ਲਗਾਤਾਰ ਭਰਾਵੋ ਲੜ ਰਹੇ ਹਾਂ। ਇਸ ਕਰਕੇ ਮੈਂ ਪਰਿਵਾਰ ਨੂੰ ਇਸ ਗੱਲ ਦੀ ਬੇਨਤੀ ਕਰਾਂਗਾ, ਹੱਥ ਬੰਨ੍ਹ ਕੇ ਅਪੀਲ ਕਰਾਂਗਾ ਕਿ ਤੁਸੀਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਿਓ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਤੇ ਇਨਸਾਫ ਦਵਾਂਗੇ ਦਵਾਵਾਂਗੇ। ਕਿਉਂਕਿ ਅੱਜ ਇੱਕ ਸਾਡਾ ਜੋ ਸਾਥੀ ਗੁਰਪ੍ਰੀਤ ਸਿੰਘ ਸੀਗਾ, ਉਹਦੇ ਬੱਚੇ ਉਡੀਕਦੇ ਹੋਣੇ ਵੀ ਮੇਰਾ ਡੈਡੀ ਆਊ, ਮੇਰਾ ਪਿਓ ਆਊਗਾ, ਮੇਰੇ ਵਾਸਤੇ ਕੋਈ ਸਮਾਨ ਖਾਣ ਪੀਣ ਵਾਸਤੇ ਲੈ ਕੇ ਆਊਗਾ। ਪਰ ਉਹਨਾਂ ਮਾਸੂਮ ਬੱਚਿਆਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਦਾ ਪਿਓ ਇਸ ਘਟੀਆ ਸਿਸਟਮ ਦੀ ਭੇਟ ਚੜ੍ਹ ਚੁੱਕਿਆ। ਉਹਨਾਂ ਬੱਚਿਆਂ ਦਾ ਸਹਾਰਾ ਕਹਿਣ ਨੂੰ ਭਰਾਵੋ ਅਸੀਂ ਕੋਈ ਜਿੰਨਾ ਮਰਜ਼ੀ ਕਹੀ ਜਾਈਏ, ਅਸੀਂ ਇਹ ਕਹਿ ਦਈਏ ਵੀ ਅਸੀਂ ਨਾਲ ਆ। ਭਰਾਵੋ, ਸਾਡੀ ਭੈਣ ਬੈਠੀ ਆ ਵਿੱਚ, ਗੁਰਪ੍ਰੀਤ ਸਿੰਘ ਦੀ ਬਾ- ਆਪਣੀ ਪਤਨੀ ਜਾਂ ਉਹਦੀ ਮਾਂ ਬੈਠੀ ਆ, ਵੀ ਉਹ ਜਿਸ ਤਨ ਲੱਗੈ ਸੋ ਤਨ ਜਾਣਾ। ਜਿਨ੍ਹਾਂ ਦੇ ਸਿਰ ਲੱਗੀ ਆ ਉਹਨਾਂ ਨੂੰ ਪਤਾ। ਤੇ ਅਸੀਂ ਇਹ ਘਟਨਾਵਾਂ ਦੇਖੀਆਂ। ਸਾਡੇ ਜੇ ਉਸੇ ਤਰ੍ਹਾਂ ਫੈਸਲਾ ਹੋ ਜਾਂਦਾ ਹੈ, ਤਾਂ ਉਹ ਫੈਸਲਾ ਵਧੀਆ ਹੋਵੇਗਾ ਤੇ ਉਹਦੇ ਵਿੱਚ ਪੂਰੇ ਪੰਜਾਬ ਦੇ ਠੇਕਾ ਕਾਮੇ, ਚਾਹੇ ਉਹ ਆਊਟਸੋਰਸਿੰਗ ਦੇ, ਚਾਹੇ ਉਹ ਪੈਸਕੋ ਦੇ ਨੇ, ਚਾਹੇ ਉਹ ਥਰਮਲ 'ਚ ਕੰਮ ਕਰਦੇ ਆ, ਚਾਹੇ ਉਹ ਸੀਐਚਬੀ ਦੇ ਅਧੀਨ ਕੰਮ ਕਰਦੇ ਆ, ਤੇ ਟੋਟਲੀ ਕੰਮ ਬੰਦ ਕਰਕੇ ਤੇ ਇਸ ਨਿੱਜੀਕਰਨ ਦੀ ਨੀਤੀ ਦਾ ਮੂੰਹ ਤੋੜਵਾਂ ਜਿਹੜਾ ਉਹ ਜਵਾਬ ਦੇਣਗੇ। ਇਸ ਕਰਕੇ ਪਰਿਵਾਰ ਦੇ ਮੈਂਬਰ ਵੀ ਆਏ ਆ, ਪਿੰਡ ਦੇ ਆਪਣੇ ਪਿੰਡ ਦੇ ਵੀ ਸਾਥੀ ਆਏ ਹੈਗੇ ਆ, ਮਾਵਾਂ ਭੈਣਾਂ, ਬਜ਼ੁਰਗ ਮਾਵਾਂ ਉਹ ਵੀ ਪਹੁੰਚਿਆ, ਨੌਜਵਾਨ ਵੀ ਪਹੁੰਚਿਆ, ਬਜ਼ੁਰਗ ਵੀ ਪਹੁੰਚਿਆ। ਉਹਨਾਂ ਦਾ ਅਸੀਂ ਧੰਨਵਾਦ ਕਰਦੇ ਆ ਤੇ ਇਸ ਗੱਲ ਦਾ ਉਹਨਾਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹੈਗੇ ਆ। ਮੈਂ ਸੂਬਾ ਪ੍ਰਧਾਨ ਹੋਣ ਦੇ ਨਾਤੇ ਤੇ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਦੇ ਹੋਣ ਦੇ ਨਾਤੇ ਇਸ ਗੱਲ ਦਾ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦੇ ਆ, ਪਿੰਡ ਦੇ ਸਾਥੀਆਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਇਸ ਘੋਲ ਨੂੰ ਉਦੋਂ ਤੱਕ ਵਿਡਰੋ ਨਹੀਂ ਕਰਦੇ, ਉਦੋਂ ਤੱਕ ਵਾਪਸ ਨਹੀਂ ਲੈਂਦੇ, ਜਦੋਂ ਤੱਕ ਸਾਡੇ ਸਾਥੀ ਗੁਰਪ੍ਰੀਤ ਸਿੰਘ ਮਾਣਕੀ ਨੂੰ ਮੋਦੀ ਐਕਸਗ੍ਰੇਸ਼ੀਆ ਦਸ ਲੱਖ ਰੁਪਇਆ ਇੰਸ਼ੋਰੈਂਸ ਦਾ ਤੇ ਦੂਜਾ ਸੀਐਮ ਰਿਲੀਫ ਫੰਡ ਦੇ ਵਿੱਚ ਤੇ ਪਰਿਵਾਰ ਨੂੰ ਨੌਕਰੀ ਦਾ, ਭਰਾਵੋ ਆਪਾਂ ਸਾਰਾ ਲਿਖਤੀ ਐਗਰੀਮੈਂਟ ਕਰਵਾਇਆ। ਫਿਰ ਇੱਥੇ ਕਿਉਂ ਨਹੀਂ ਹੋ ਸਕਦਾ? ਇੱਥੇ ਸਾਰਾ ਕੁਝ ਹੋ ਸਕਦਾ। ਇਹ ਸਾਡੀ ਪਰਖ ਕਰਦੇ ਆ, ਸਾਨੂੰ ਦੇਖਦੇ ਆ। ਇਸ ਕਰਕੇ ਇੱਥੋਂ ਦੇ ਅਧਿਕਾਰੀਆਂ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ, ਆ ਜਿਹੜੀ ਤੁਸੀਂ ਪਰਖ ਪੁਰਖ ਕਰਦੇ ਹੋ ਇਹਨੂੰ ਬੰਦ ਕਰ ਦਿਓ, ਪਰਖਣਾ ਬੰਦ ਕਰ ਦਿਓ। ਜਦੋਂ ਵੀ ਲੋਕ ਲੜੇ ਆ, ਲੋਕ ਭਰਾਵੋ ਜਿੱਤੇ ਆ। ਇਸ ਕਰਕੇ ਅਸੀਂ ਆਪਣੇ ਪਰਿਵਾਰ ਨੂੰ, ਆਪਣੇ ਸਾਥੀ ਨੂੰ ਜੋ ਮਿਲਦਾ ਇਨਸਾਫ ਆ ਉਹ ਭਰਾਵੋ ਅਸੀਂ ਹਰ ਹਾਲ ਦਵਾਵਾਂਗੇ। ਇਸ ਕਰਕੇ ਇੱਥੋਂ ਦੀ ਮੈਨੇਜਮੈਂਟ, ਇੱਥੋਂ ਦਾ ਐਕਸ਼ਨ, ਇੱਥੋਂ ਦੇ ਅਧਿਕਾਰੀ ਆ, ਇਹ ਗੱਲ ਧਿਆਨ ਨਾਲ ਸੁਣ ਲੈਣ। ਤੁਹਾਡੇ ਕੋਲ ਟਾਈਮ ਆ ਦੋ ਵਜੇ ਤੱਕ ਦਾ। ਜੇ ਤੁਸੀਂ ਸਾਡਾ ਮਸਲਾ ਹੱਲ ਦੋ ਵਜੇ ਤੱਕ ਕਰਦੇ ਹੋ ਠੀਕ ਹੈ, ਨਹੀਂ ਅਸੀਂ ਮੰਤਰੀ ਦੀ ਕੋਠੀ ਵੱਲ ਕੂਚ ਕਰਾਂਗੇ। ਤੇ ਜੇ ਰਾਤ ਵੀ ਬੈਠਣਾ ਪਿਆ, ਲਗਾਤਾਰ ਵੀ ਬੈਠਣਾ ਪਿਆ, ਲਗਾਤਾਰ ਵੀ ਭਰਾਵੋ ਬੈਠਾਂਗੇ, ਲਗਾਤਾਰ ਧਰਨਾ ਪ੍ਰਦਰਸ਼ਨ ਕਰਾਂਗੇ ਤੇ ਲੋਕਾਂ ਦੇ ਵਿੱਚ ਮਾਰਚ ਕਰਕੇ ਗੱਲ ਲੈ ਕੇ ਜਾਵਾਂਗੇ ਕਿ ਇੱਥੋਂ ਦੀ ਸਮੇਂ ਦੀ ਸਰਕਾਰ, ਇੱਥੋਂ ਦੀ ਬੋਰਡ ਮੈਨੇਜਮੈਂਟ ਕਰ ਕੀ ਰਹੀ ਆ। ਇਸ ਕਰਕੇ ਸਾਨੂੰ ਵੀ ਲੋਕਾਂ ਨੂੰ ਸਮਝਣ ਦੀ ਲੋੜ ਆ ਕਿ ਇਹ ਸਾਡੇ ਨਹੀਂ ਹੈ। ਆ ਸਮੇਂ ਦੀ ਸਰਕਾਰ, ਚਾਹੇ ਕੋਈ ਵੀ ਸਰਕਾਰ ਆ ਜਾਏ, ਚਾਹੇ ਕੋਈ ਅਕਾਲੀ ਆ ਜਾਏ, ਚਾਹੇ ਕੋਈ ਕਾਂਗਰਸੀ ਆ ਜਾਏ, ਚਾਹੇ ਅੱਜ ਜਿਹੜਾ ਪੰਜਾਬ ਦੇ ਵਿੱਚ ਇਹ ਗੱਲ ਕਹਿੰਦਾ ਸੀ ਵੀ ਮੈਂ ਪੰਜਾਬ ਨੂੰ ਧਰਨਾ ਮੁਕਤ ਕਰਾਂਗਾ, ਪੰਜਾਬ ਦੇ ਵਿੱਚ ਧਰਨਾ ਨਹੀਂ ਲੱਗਣ ਦਿਆਂਗਾ, ਅੱਜ ਤੁਹਾਡੇ ਸਾਹਮਣੇ ਭਰਾਵੋ ਧਰਨੇ ਵੀ ਲੱਗ ਰਹੇ ਆ, ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਕਿਸਾਨਾਂ ਤੇ ਡਾਂਗ ਵਰਾਈ ਜਾ ਰਹੀ ਆ, ਮੁਲਾਜ਼ਮਾਂ ਤੇ, ਬੇਰੁਜ਼ਗਾਰਾਂ ਤੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ। ਇਸ ਕਰਕੇ ਸਮੇਂ ਦੀ ਸਰਕਾਰ ਵੀ ਜਿਹੜੀ ਹੈਗੀ ਆ, ਜਿਹੜਾ ਕਹਿੰਦਾ ਮੈਂ ਭਗਤ ਸਿੰਘ ਦਾ ਵਾਰਸ ਆ, ਉਹ ਭਰਾਵੋ ਭਗਤ ਸਿੰਘ ਦਾ ਵਾਰਸ ਨਹੀਂ ਹੈ, ਉਹ ਵੀ ਕੋਆਪਰੇਟ ਘਰਾਣਿਆਂ ਦਾ ਵਾਰਸ ਹੈ। ਉਹ ਵੀ ਲਗਾਤਾਰ ਨਿੱਜੀਕਰਨ ਦੀ ਨੀਤੀ ਨੂੰ ਲਾਗੂ ਕਰ ਰਿਹਾ ਹੈ। ਆ ਤੁਹਾਡੇ ਸਾਹਮਣੇ ਬਿਜਲੀ ਖੇਤਰ ਦੇ ਅੰਦਰ ਆ ਲਾਲੜੂ ਤੇ ਖੈਰ ਡਿਵੀਜ਼ਨ ਦਾ ਟੋਟਲੀ ਨਿੱਜੀਕਰਨ ਕਰਨ ਦਾ ਫੈਸਲਾ ਕਰ ਲਿਆ, ਵੇਚਣ ਦਾ ਫੈਸਲਾ ਕਰ ਲਿਆ, ਤੋੜਨ ਦਾ ਫੈਸਲਾ ਕਰ ਲਿਆ। ਜੋ ਹਾਲਤ ਚੰਡੀਗੜ੍ਹ ਦੇ ਵਿੱਚ ਕੀਤੀ, ਉਹੀ ਹਾਲਤ ਇੱਥੇ ਕਰਨ ਦਾ ਇਹਨਾਂ ਨੇ ਫੈਸਲਾ ਕਰ ਲਿਆ।
ਇਸ ਕਰਕੇ ਸਮਝਣ ਦੀ ਲੋੜ ਆ, ਸਾਡੇ ਬੱਚਿਆਂ ਦਾ ਭਵਿੱਖ ਦੀ ਆ ਗੱਲ ਹੈ ਕਿ ਸਾਡੇ ਬੱਚਿਆਂ ਦਾ ਰੁਜ਼ਗਾਰ ਖੋਇਆ ਜਾ ਰਿਹਾ ਹੈ। ਸਾਡਾ ਨਿਗੂਣਾ ਜਿਹੜਾ ਰੁਜ਼ਗਾਰ, ਨਿਗੂਣੀ ਤਨਖਾਹ ਤੇ ਕੰਮ ਕਰਦੇ ਆ, ਉਹ ਰੁਜ਼ਗਾਰ ਵੀ ਖੋਇਆ ਜਾ ਰਿਹਾ ਹੈ। ਤੇ ਜਿਹੜੀ ਰੈਗੂਲਰ ਭਰਤੀ ਆ, ਪੱਕੀ ਭਰਤੀ ਆ, ਉਹ ਤੇ ਰੋਕ ਲਗਾਈ ਜਾ ਰਹੀ ਹੈ, ਉਹ ਤੇ ਪਾਬੰਦੀ ਲਗਾਈ ਜਾ ਰਹੀ ਆ। ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੀ ਗਰੰਟੀ ਨਹੀਂ ਹੈ। ਇਸ ਕਰਕੇ ਭਰਾਵੋ, ਆਉਣ ਵਾਲੇ ਸਮੇਂ ਦੇ ਅੰਦਰ ਤਕੜੇ ਹੋ ਕੇ ਸੰਘਰਸ਼ ਕਰਨ ਦੀ ਲੋੜ ਆ। ਤੁਸੀਂ ਲੜੇ ਆ। ਆ ਸਾਡਾ ਸਾਥੀ ਜੋ ਗੁਰਪ੍ਰੀਤ ਸਿੰਘ ਮਾਣਕੀ ਲੰਮੇ ਸਮੇਂ ਤੋਂ ਸੰਘਰਸ਼ ਦੇ ਰਾਹ ਤੇ ਚੱਲ ਰਿਹਾ ਸੀਗਾ। ਸਾਥੀ ਨੇ ਡਿਵੀਜ਼ਨ ਦੀ ਪ੍ਰਧਾਨਗੀ ਵੀ ਕੀਤੀ ਆ ਤੇ ਕੋਈ ਪ੍ਰਧਾਨਗੀ ਏਦਾਂ ਨਹੀਂ ਕੀਤੀ। ਜੇ ਕਹਿ ਦੇਣਾ ਤਾਂ ਗੱਲ ਜਿਹੜੀ ਕਹਿਤੀ ਉਹ ਪੱਥਰ ਤੇ ਲਕੀਰ ਹੁੰਦੀ ਸੀ। ਜੇ ਕਹਿ ਦੇਣਾ ਵੀ ਮੈਂ ਆਉਣਾ ਤਾਂ ਆਉਣਾ, ਜੇ ਭਰਾਵੋ ਐ ਕਹਿ ਦੇਣਾ ਮੈਂ ਆਉਣਾ ਨਹੀਂ ਹੈ, ਜੇ ਅਫਸਰ ਨੂੰ ਵੀ ਐ ਕਹਿ ਦੇਣਾ ਵੀ ਆਹ ਕੰਮ ਨਹੀਂ ਮੇਤੇ ਹੁੰਦਾ, ਤਾਂ ਫਿਰ ਅੜਬ ਸੀਗਾ, ਬਹੁਤ ਅਣਖੇ ਵਾਲਾ ਬੰਦਾ ਸੀਗਾ, ਬਹੁਤ ਵਧੀਆ ਬੰਦਾ ਸੀਗਾ। ਹਮੇਸ਼ਾ ਸਾਡੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਿਆ, ਧਰਨਿਆਂ ਦੇ ਵਿੱਚ ਵੀ ਚੱਲਿਆ ਆ।